ਗਿਆ ਸੀ, ਉਹਨਾਂ ਤੋਂ ਜਾਣਕਾਰੀ ਹਾਸਲ ਕਰਨੀ ਚਾਹੁੰਦਾ।
ਬੇਨਤੀ ਮੇਰੀ ਇਹ ਆ, ਪਹਿਲਾਂ ਤਾਂ ਸਿੰਘ ਸਾਹਿਬ ਨੇ ਕਿਹਾ ਜੀ ਭਈ ਹੁਣ ਜਿੰਨਾ ਚਿਰ ਕੋਈ ਗੱਲ ਕਿਸੇ ਸਿਰੇ ਲੱਗਦੀ ਨਹੀਂ, ਓਨਾ ਚਿਰ ਕੋਈ ਗੱਲ ਕਰਨੀ ਨਹੀਂ ਚਾਹੀਦੀ।
ਜੀ ਜੀ।
ਬਾਕੀ ਦੇਖੋ, ਉਹਨੇ ਮੈਨੂੰ ਆਦੇਸ਼ ਕੀਤਾ ਤੇ ਇਹ ਆਦੇਸ਼ ਦੀ ਮੈਂ ਇਕੱਲੇ ਬਿਆਨ ਦੇ ਦਿੱਤਾ ਵੀ ਇਨ ਬਿਨ ਪਾਲਣਾ ਕੀਤੀ ਜਾਊਗੀ। ਬਾਕੀ SIT ਕਿਹਦੇ ਕੋਲ ਜਾਂਦੀ ਆ, ਕਿਹਦੇ ਕੋਲ ਉਹ ਮੇਲ ਮਿਲਾਪ ਕਰਦੇ, ਇਹ ਉਹਨਾਂ ਦਾ ਅਧਿਕਾਰ ਆ ਆਪਣਾ।
ਮੈਂ ਚੰਡੀਗੜ੍ਹ ਦਫ਼ਤਰ ਆਈ ਸੀ SIT, ਤੁਹਾਡੀ ਮੌਜੂਦਗੀ ਸੀ ਉਹ ਕਹਿੰਦੇ ਧਾਮੀ ਸਾਹਿਬ।
ਦੇਖੋ, ਮੈਂ ਕੱਲ੍ਹ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਵੇਲੇ ਕਮਿਸ਼ਨਰ ਪੁਲਿਸ ਨਾਲ ਜਿਹੜਾ ਟੈਲੀਫੋਨ ਤੇ ਰਾਬਤਾ ਕੀਤਾ, ਉਹ ਕਹਿੰਦੇ ਮੇਰੇ ਵੀ ਜਾਣਕਾਰੀ 'ਚ ਨਹੀਂ। ਫਿਰ ਮੈਂ ਜਿਹੜੇ ਉਹਨਾਂ ਦੇ ਵਿੱਚੋਂ SIT ਦੇ ਪੰਜਾਂ ਦੇ ਵਿੱਚੋਂ ਮੈਂਬਰ ਸੀ, ਉਹਨਾਂ ਨਾਲ ਸੰਪਰਕ ਕੀਤਾ, ਉਹ ਕਹਿੰਦੇ ਅਸੀਂ ਤਾਂ ਅੰਮ੍ਰਿਤਸਰ ਬੈਠੇ ਹਾਂ। ਮੈਂ ਇਕੱਲੇ ਹੀ ਕਹਿ ਦਿੱਤਾ ਸੀ ਕਿ ਅਸੀਂ ਕੋਆਪਰੇਟ ਕਰਾਂਗੇ, ਸਬਜੈਕਟ ਟੂ the condition ਜਿਹੜੀ ਸਿੰਘ ਸਾਹਿਬ ਨੇ ਕਹੀ ਆ ਕਿ ਪਹਿਲਾਂ ਮੈਨੂੰ ਸੰਪਰਕ ਕਰਨ ਤੇ ਮੈਂ ਫਿਰ ਉਹ ਜੋ ਸੰਪਰਕ ਕਰਕੇ ਮੰਗਣਗੇ, ਕੱਲ੍ਹ ਲਿਖ ਕੇ ਦੇ ਗਏ ਆ। ਤੇ ਅਸੀਂ ਹੁਣ ਕਿਉਂਕਿ ਤਿੰਨ ਚਾਰ ਦਿਨ ਮੈਂ ਬੀਜੀ ਆ, ਉਹ ਤੋਂ ਬਾਅਦ ਜਿਹੜਾ ਸਾਡਾ ਸੈਕਟਰ ਪੰਜ ਦਾ ਦਫ਼ਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਜੋ ਜੋ ਮੰਗਦੇ ਆ ਉਹਨਾਂ ਨੂੰ ਕੋਆਪਰੇਟ ਕਰਾਂਗੇ, ਦਿਆਂਗੇ।
ਜਿਸ ਤਰੀਕੇ ਨਾਲ ਗਿਆਨੀ ਜੀ ਨਾਲ ਗੱਲਬਾਤ ਹੋ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਾਬਕਾ ਜਥੇਦਾਰ
ਮੈਂ ਉਹਦੇ ਤੇ ਉਹਦੇ ਤੇ ਮੈਂ ਉੱਤੇ ਬਈ ਕੋਈ ਕਮੈਂਟ ਨਹੀਂ ਕਰਨਾ, ਕਿਉਂਕਿ ਮੈਨੂੰ ਇਹ ਵੀ ਨਹੀਂ ਪਤਾ, ਤੁਸੀਂ ਦੱਸਿਆ ਇਹਨਾਂ ਨੇ।
ਜੀ।
ਉਹ ਤਾਂ ਉਹਨਾਂ ਨੂੰ ਉਹ ਉਹ ਵਿਚਾਰੇ ਕਿਉਂਕਿ ਸਾਡੇ ਸਤਿਕਾਰਯੋਗ ਪੁਰਾਣੇ ਸਿੰਘ ਸਾਹਿਬ ਰਹੇ ਆ, ਉਹਦੇ ਬਾਰੇ ਉਹ ਤਾਂ ਉਹ ਆਪ ਹੀ ਦੱਸ ਸਕਦੇ ਆ।